ਦੇ ਉੱਤੇ ਦੇਖ ਰਹੇ ਹੋ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਇਹ ਆਪਦੀ ਚਲਾਉਂਦਾ ਰਹਿੰਦਾ ਗਾ।
ਜੋ ਮਸਲਾ ਸੀਗਾ ਆਪਣਾ ਚੰਨਣਵਾਲ ਤੋਂ ਲੜਕੀ ਵਿਆਹੀ ਹੋਈ ਸੀਗੀ, ਡਾਕਟਰ ਵੀ ਹੈਗੀ, ਤੇ ਉਹ ਵਿਆਹੀ ਹੋਈ ਸੀ ਜੀ ਖਾਈ ਜ਼ਿਲ੍ਹਾ ਮੋਗੇ ਦੇ ਵਿੱਚ। ਬਾਬਾ ਜੀ ਅੱਜ ਜਥੇਦਾਰ ਸਾਹਿਬ ਜੋ ਧੀਆਂ ਦੇ ਘਰ ਵਸਾਉਂਦੇ ਨੇ, ਸਾਹਮਣੇ ਸਾਰੀ ਜਥੇਬੰਦੀ ਖੜੀ ਹੈਗੀ, ਗੱਲਬਾਤ ਕਰਦੇ ਆ ਬਾਬਾ ਜੀ ਨਾਲ ਵੀ ਕੀ ਬਣਿਆ। ਹਾਂਜੀ ਬਾਬਾ ਜੀ, ਵਾਹਿ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਆ ਵਾਹਿਗੁਰੂ।
ਆਜੋ ਉਰੇ ਆਜੋ।
ਕੀ ਬਣਿਆ ਜੀ ਬਾਬਾ ਜੀ?
ਕੀ ਫਤਿਹ। ਗੁਰੂ ਦੀ ਕਿਰਪਾ ਹੋਈ ਆ, ਜਿਵੇਂ ਹਰ ਇੱਕ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਸੀਂ ਇੱਕ ਧੀ ਦਾ ਘਰ ਵਸਾਇਆ।
ਇੱਥੇ ਇਧਰਲੇ ਪਾਸੇ ਹੋ ਜਾਓ।
ਠੀਕ ਹੈ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਰ ਇੱਥੇ ਜ਼ੋਰ ਬੜਾ ਲੱਗਿਆ ਸੀ। ਧੰਨਵਾਦ ਕਰਦੇ ਹਾਂ ਸਾਡੇ ਵਕੀਲ ਸਾਹਿਬ ਦਾ ਵੀ
ਬਦਾਮ ਖਵਾਉਣੇ ਪੈਣਗੇ
ਨਹੀਂ ਨਹੀਂ ਨਹੀਂ, ਸਾਰੇ ਦਾ ਤੁਹਾਡਾ ਜ਼ਰੂਰਤ ਹੈ ਜੀ, ਉੱਪਰ ਵਾਲੇ ਦਾ, ਅਕਾਲ ਪੁਰਖ ਦਾ।
ਤੇ ਸਾਡੇ ਐਸਐਚਓ ਸਾਹਿਬ ਦਾ ਵੀ, ਜਿਹਨੇ ਦੇਖਭਾਲ ਨਾਲ ਮਤਲਬ ਜਮਾ ਐਂਡ ਤੇ ਆ ਕੇ ਫਿਰ ਛੇਕੜ ਨੂੰ।
ਕੋਈ ਗੱਲ ਨਹੀਂ, ਬਸ ਕੋਈ ਗੱਲ ਨਹੀਂ, ਕੋਈ ਗੱਲ
ਪਰ ਮੈਂ ਕਹਿਣਾ ਨਹੀਂ ਚਾਹੁੰਦਾ, ਫਿਰ ਵੀ ਮੈਨੂੰ ਕਹਿਣਾ ਪਊਗਾ, ਪਰ ਉਹ ਮੁੰਡਾ ਤਾਂ ਨਰਮ ਹੈ, ਜਿਹੜਾ ਉਹਦਾ ਪਿਓ ਹੈ ਕਿ ਨਾ, ਹਾਲੇ ਵੀ ਲਿਖਣ ਵੇਲੇ ਵੀ ਉਹ ਕੁਛ ਹੋਰ ਕੁਛ ਝਾਕ ਰਿਹਾ ਸੀ। ਪਰ ਅਸੀਂ ਇਹ ਘਰ ਵਸਾਉਂਦੇ ਰਹਾਂਗੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ ਮਾਤਾ ਜੀ, ਫਿਰ ਬਿਠਾਤੀ ਕੁੜੀ?
ਹਾਂਜੀ, ਬਿਠਾਤੀ, ਚੜ੍ਹਦੀ ਕਲਾ ਦੇ ਵਿੱਚ ਫੈਸਲਾ ਹੋ ਗਿਆ ਵਾ। ਐਸਐਚਓ ਸਾਹਿਬ ਨੇ ਵੀ ਸਾਥ ਦਿੱਤਾ ਪੂਰਾ ਸਾਡਾ, ਮੱਕੀ ਵਕੀਲ ਸਾਹਿਬ ਵੀ ਨਾਲ ਸੀ, ਇਹਨਾਂ ਨੇ ਵੀ ਸਾਥ ਦਿੱਤਾ ਸਾਡਾ।
ਪੰਚਾਇਤਾਂ ਨੇ ਵੀ।
ਪਰਲੇ ਪਾਸੇ ਹੋ ਜਾਓ।
ਸਾਰੇ ਪੰਚਾਇਤਾਂ ਵੀ ਜਿਹੜੀਆਂ ਪਿੰਡ ਦੀਆਂ ਸੌ ਕੁੜੀ ਦੇ ਸਹੁਰੇ ਦੇ ਪੰਚਾ- ਪਿੰਡ ਦੀਆਂ ਸ- ਪੰਚਾਇਤਾਂ ਸੀ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ। ਉਹਨਾਂ ਦੇ ਸਾਥ ਦੇ ਕੇ ਫਿਰ ਆਪਾਂ ਉੱਥੇ ਕੁੜੀ ਛੱਡ ਆਏ ਅੱਜ ਥਾਣੇ ਦੇ ਵਿੱਚ ਹੀ। ਥਾਣੇ 'ਚ ਵੀ ਸਾਡੀ ਇਹੋ ਨਿਬੜ ਗਈ ਆ, ਸਾਡੇ ਨਾਲ ਖੜੇ ਆ, ਰਾਜੀ ਬੰਦਾ ਹੋ ਗਿਆ ਚੜ੍ਹਦੀ ਕਲਾ ਦੇ ਵਿੱਚ।
ਰਾਜੀ ਬੰਦਾ ਹੋ ਗਿਆ।
ਚੜ੍ਹਦੀ ਕਲਾ। ਤੇ ਆਪਾਂ ਮੌ- ਮੌਜੂਦਾ ਐਡਵੋਕੇਟ ਹੈ ਜੀ, ਕਿਹੜੀ ਜਗ੍ਹਾ ਜੀ?
ਹਾਂਜੀ ਹਾਂਜੀ, ਬਰਨਾਲਾ ਜੀ।
ਬਰਨਾਲੇ ਤੋਂ। ਸ਼ੁਭ ਨਾਮ ਜੀ?
ਨਾ ਪਰਮਜੀਤ ਸਿੰਘ ਮਸਾਉਣ ਜੀ।
ਪਰਮਜੀਤ ਸਿੰਘ ਮਸੌਨ ਐਡਵੋਕੇਟ ਸਾਹਿਬ, ਬਹੁਤ ਵਧੀਆ ਇਹਨਾਂ ਨੇ ਤਰੀਕੇ ਨਾਲ ਜ਼ੋਰ ਵੀ ਲਾਇਆ, ਕਾਨੂੰਨੀ ਤੌਰ ਤੇ ਵੀ ਯਾਨੀ ਕਿ ਇਹ ਦੱਸਣ ਚ ਕਾਮਯਾਬ ਪੂਰਾ ਸਾਰਿਆਂ ਨੂੰ, ਸਾਨੂੰ ਵੀ ਇਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ ਅੱਜ। ਹਾਂਜੀ, ਤੇ ਫਿਰ ਕਿੱਦਾਂ ਦਾ ਹੋਇਆ ਜੀ ਅੱਜ?
ਅਕਾਲ ਪੁਰਖ ਦੀ ਮਿਹਰ ਹੋਈ ਹੈ ਜੀ, ਤੇ ਸਾਰੀ ਸੰਗਤ, ਸਾਰੀ ਪੰਚਾਇਤ ਜਿਹੜੀ ਹੈਗੀ ਆ ਕੁੜੀ ਨੂੰ ਵਸਾਉਣ ਵਾਸਤੇ ਆਏ ਸੀ ਤੇ ਵਸਾ ਕੇ ਹੀ ਤੁਰ ਰਹੇ ਹਾਂ ਅਸੀਂ।
ਵਾਹਿਗੁਰੂ।
ਅਸੀਂ ਤਾਂ ਇਹ ਕਹਿਣਾ ਵੀ ਅਕਾਲ ਪੁਰਖ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਅਸੀਂ, ਜਿਹੜੀ ਸਾਡੀ ਬੇਟੀ ਬਣਾ ਕੇ ਅਸੀਂ ਲੈ ਕੇ ਆਏ ਸੀ ਵਸਾਉਣ ਵਾਸਤੇ, ਉਹ ਆਪਦੇ ਘਰ ਵਸ ਰਹੀ ਆ, ਅਸੀਂ ਸਾਡੀ ਜਾ ਰਹੇ ਹਾਂ। ਤੇ ਮੇਰਾ ਦੋਸਤ ਜਿਹੜਾ ਹੈਗਾ ਅਨਵਰ ਅਸੀਂ, ਇਹ ਚੜ੍ਹਦੀ ਕਲਾ 'ਚ ਰਹੇ, ਜਿਹਦੀ ਭੈਣ ਹੈ, ਇਹ ਖੁਸ਼ ਰਹੇ। ਟੈਨਸ਼ਨ 'ਚ ਬਹੁਤ ਸੀਗਾ ਇਹ।
ਇਹਨਾਂ ਦੀ ਸਿਸਟਰ ਹੈ, ਕੀ ਨਾਮ ਹੈ ਸਿਸਟਰ ਦਾ?
ਇਹਨਾਂ ਦੀ ਸਿਸਟਰ ਹੈ ਜੀ।
ਸੁਖਵਿੰਦਰ ਬੀਬੀ।
ਸੁਖਵਿੰਦਰ ਬੀਬੀ ਜੀ। ਅੱਜ ਦੇਖ ਸਕਦੇ ਹੋ ਬੱਚੀ ਸੀ ਕੋਲੇ ਉਹਨਾਂ ਦੇ।
ਦਸ ਸਾਲਾਂ ਤੋਂ ਇਸ ਦਿਨ ਦੀ ਅਸੀਂ ਵੇਟ ਕਰ ਰਹੇ ਸੀ, ਪਰ ਅੱਜ ਸਾਰੀ ਸੰਗਤ ਨੇ ਮਿਲ ਕੇ, ਜਿਵੇਂ ਆਪਾਂ ਕਹਿੰਦੇ ਵੀ ਸਵੇਰ ਦਾ ਪਾਣੀ ਦਾ ਘੁੱਟ ਨਹੀਂ ਪੀਤਾ, ਤੇ ਅੱਜ ਆਪਾਂ ਮੋਰਚਾ ਜਿੱਤਣ ਦੇ ਵਿੱਚ ਫਤਿਹ ਕਰ ਲਈ ਆ, ਮੋਰਚਾ ਜਿੱਤ ਲਿਆ। ਸਾਰੇ ਆਪਾਂ ਜਥੇਦਾਰ ਸਾਹਿਬ ਦੀ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਨਾਲ,
ਤੇ ਪੰਚਾਇਤ ਵਿੱਚ ਸਹਿਮਤ ਹੋ ਗਈ ਜੀ ਪਿੰਡ ਦੀ?
ਹਾਂਜੀ,
ਪੰਚਾਇਤ ਸਹਿਮਤ, ਐਸਐਚਓ ਸਾਹਿਬ ਸਹਿਮਤ ਨੇ।
ਪੰਚਾਇਤਾਂ, ਦੋਨੇ ਪੰਚਾਇਤਾਂ ਸਹਿਮਤ ਹੋਈਆਂ ਨੇ ਜੀ। ਦੋਨੇ ਪੰਚਾਇਤਾਂ ਸਹਿਮਤ ਹੋ ਕੇ ਨਾਲ ਐਸਐਚਓ ਸਾਹਿਬ ਨੇ ਸਾਡਾ ਪੂਰਾ ਸਾਥ ਦਿੱਤਾ ਹੈਗਾ ਤੇ ਰਾਜੀਨਾਮਾ ਲਿਖ ਲਿਆ ਹੈਗਾ, ਤੇ ਕੁੜੀ ਤੇ ਉਹਦੀ ਬੇਟੀ ਜਿਹੜੀ ਹੈਗੀ ਆ ਸੁੱਖ ਸਾਂਦੀ ਆਪਣੇ ਘਰੇ ਵਸ ਰਹੀ।
ਜਕਾਰਾ ਬੁਲਾਵੇ ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।
ਦੁਬਾਰੇ ਲਾਓ, ਅਧੂਰਾ ਰਹਿ ਗਿਆ, ਖੜ ਜਾ ਸਕਿੰਟ, ਉਹ ਮੂਹਰੋਂ ਕੱਟਿਆ ਗਿਆ ਫਿਰ।
ਜਕਾਰਾ ਬੁਲਾਵੇ ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਹੋਰ ਦੱਸ ਦਈਏ, ਸਾਡਾ ਜੋ ਮੁਸਲਮਾਨ ਭਰਾ ਨੇ, ਸਾਡਾ ਹਮੇਸ਼ਾ ਸਿੱਖ ਤੇ ਮੁਸਲਮਾਨ ਦਾ ਜੱਫੀ ਪਈ ਰਹਿੰਦੀ ਹੈ।
ਇਹ ਬਹੁਤ ਵੱਡੀ ਇੱਕ ਅੱਜ ਭਾਈਚਾਰਕ ਮਿਸਾਲ ਵੀ ਕਾਇਮ ਹੋਈ ਆ।
ਹਾਂ, ਸਹੀ।
ਇਹ ਜਿਹੜੇ ਆਪਣੇ ਪੰਥਕ ਅਹ, ਜਥੇਦਾਰ ਸਾਹਿਬ ਆਏ ਨੇ ਆਪਣੇ, ਨਾ ਇਹਨਾਂ ਨੇ ਕੋਈ ਜਾਤ ਦੇਖਦੇ ਆ, ਨਾ ਕੋਈ ਧਰਮ ਤੇ ਨਾ ਕੋਈ ਲਾਲਚ। ਮੈਂ ਦਾਅਵੇ ਨਾਲ ਕਹਿਣਾ ਵੀ ਗੱਡੀਆਂ 'ਚ ਤੇਲ ਵੀ ਜਥੇਦਾਰ ਸਾਹਿਬ ਪੱਲਿਓਂ ਮਚਾ ਕੇ ਆਏ ਆ। ਸਾਨੂੰ ਇੱਕ ਰੁਪਈਆ ਨਾ ਇਹਨਾਂ ਨੇ ਤੇਲ ਪਵਾਉਣ ਨੂੰ ਕਿਹਾ ਤੇ ਨਾ ਇਹ ਪਵਾਉਣ। ਅਸੀਂ ਪੁੱਛਿਆ ਵੀ, ਇਹ ਕਹਿੰਦੇ ਅਸੀਂ ਕੋਈ ਖਰਚਾ ਨਹੀਂ ਲੈਣਾ। ਇੱਕ ਇਨਸਾਨੀਅਤ ਤੌਰ ਤੇ ਸਾਡੇ ਨਾਲ ਖੜੇ ਆ ਇਹ। ਇਹ ਕੋਈ ਧਰਮ ਨਹੀਂ ਦੇਖਦੇ ਹੈਗੇ, ਕੁਝ ਨਹੀਂ ਦੇਖਦੇ ਹੈਗੇ, ਇਨਸਾਨੀਅਤ ਤੇ ਸੱਚਾਈ ਦੇਖਦੇ ਆ ਇਹ।
ਅੱਖਾਂ ਮੀਚ ਕੇ ਬਾਬਿਆਂ ਲਵੇ ਆ ਸਕਦੇ ਆ।
ਅੱਖਾਂ ਮੀਚ ਕੇ, ਹਾਂ, ਜਿਹਨੂੰ ਵੀ ਕੋਈ ਇਦਾਂ ਦਾ ਕੋਈ ਪ੍ਰੋਬਲਮ ਆਉਂਦੀ ਆ, ਆਪਣੇ ਜਥੇਦਾਰ ਸਾਹਿਬ ਨਾਲ ਸੰਪਰਕ ਕਰੋ।
ਜਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸੀਤਾ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।